ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਪੰਮੀ ਦਾ ਮੁੰਡਾ ਅਜੇ ਚਾਰ ਕੁ ਮਹੀਨਿਆਂ ਦਾ ਸੀ ਜਦੋਂ ਜਗਰੂਪ ਐਕਸੀਡੈਂਟ ਹੋਣ ਕਰਕੇ ਜਹਾਨੋਂ ਤੁਰ ਗਿਆ ਸੀ। ਅਜੇ ਵਿਆਹ ਨੂੰ ਮਸਾਂ ਦੋ ਸਾਲ ਹੋਏ ਸਨ ਜਦੋਂ ਦੋਨਾਂ ਦੀ ਹੱਸਦੀ ਵਸਦੀ ਖੁਸ਼ੀਆਂ ਖੁਸ਼ ਜ਼ਿੰਦਗੀ ਬਰਬਾਦ ਹੋ ਗਈ। ਜਗਰੂਪ ਦੀ ਕਹਿਰ ਦੀ ਮੌਤ ਪੰਮੀ ਦੇ ਮਾਪਿਆਂ ਤੇ ਜਗਰੂਪ ਦੇ ਮਾਪਿਆਂ ਲਈ ਬਹੁਤ ਵੱਡਾ ਸਦਮਾ ਸੀ। ਸਾਰੇ ਪਾਸੇ ਵਿਚਾਰੀ ਪੰਮੀ ਵਿਚਾਰੀ ਹੁਣ ਕੀ ਕਰੂਗੀ ਹੋਣ ਲੱਗੀ। ਸੰਸਕਾਰ ਹੋਇਆ, ਫੁੱਲ ਚੁੱਕ ਕੇ ਜਲ ਪ੍ਰਵਾਹ ਕੀਤੇ ਗਏ। ਜਗਰੂਪ ਦੀ ਮੌਤ ਕਰਕੇ ਪੰਮੀ ਦੇ ਮਾਪਿਆਂ ਦਾ ਦਿਲ ਟੁੱਟ ਲੱਕ ਕੁਝ ਪੁੱਠਾ ਸਿੱਧਾ ਸੋਚਣ ਨੂੰ ਮਜਬੂਰ ਕਰ ਰਿਹਾ ਸੀ। ਪੰਮੀ ਦੇ ਨਾਲ ਵਾਪਰੀ ਇਸ ਦੀ ਘਟਨਾ ਨੇ ਉਸ ਨੂੰ ਗੁੰਮਸੁੰਮ ਬਣਾ ਦਿੱਤਾ ਸੀ। ਪੰਮੀ ਦੇ ਮਾਪੇ ਅਤੇ ਰਿਸ਼ਤੇਦਾਰ ਜਗਰੂਪ ਦੇ ਭੋਗ ਤੋਂ ਪਹਿਲਾਂ ਇੱਕ ਦਿਨ ਪੰਮੀ ਕੋਲ ਆਏ ਤੇ ਬੈਠ ਗਏ। ਪੰਮੀ ਜਿਨ੍ਹਾਂ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਸੀ, ਉਹਨਾਂ ਨੂੰ ਇਹ ਵੀ ਇਲਮ ਸੀ, ਪਰ ਚਾਰ ਮਹੀਨੇ ਦਾ ਬੱਚਾ ਅਤੇ ਛੱਬੀ ਸਾਲਾਂ ਦੀ ਪੰਮੀ ਮਾਪਿਆਂ ਲਈ ਕਈ ਸਵਾਲ ਬਣ ਗਈ ਸੀ। ਕੋਲ ਬੈਠੇ ਪੰਮੀ ਦੇ ਭਰਾ ਨੇ ਪੰਮੀ ਨੂੰ ਕਿਹਾ, ਭੈਣੇ, ਸਾਨੂੰ ਪਤਾ ਤੇਰਾ ਜਹਾਨ ਉੱਜੜ ਗਿਆ ਹੈ। ਤੇਰੀ ਕੀ ਹਾਲਤ ਹੈ ਅਸੀਂ ਜਾਣਦੇ ਹਾਂ। ਬਾਈ ਜਗਰੂਪ ਦੇ ਸਦਮੇ ਵਿੱਚੋਂ ਨਿਕਲਣ ਲਈ ਤੈਨੂੰ ਬਹੁਤ ਵਕਤ ਚਾਹੀਦਾ ਹੈ, ਪਰ ਅਸੀਂ ਤੇਰੇ ਮਾਪੇ ਹਾਂ ਭੈਣੇ। ਤੇਰਾ ਪੁੱਤ ਅਜੇ ਵੀਹ ਸਾਲ ਨੂੰ ਤੇਰਾ ਸਹਾਰਾ ਬਣਨਾ ਹੈ। ਇਹ ਪਹਾੜ ਜਿੱਡੇ ਵੀਹ ਸਾਲ ਤੇਰੇ ਲਈ ਅਤਿਅੰਤ ਦੁਖਦਾਈ ਹੋਣਗੇ। ਬਾਪੂ ਜੀ ਕਹਿੰਦੇ ਹਨ, ਪੰਮੀ ਨੂੰ ਇੱਕ ਵਾਰ ਪੁੱਛ ਲਈਏ ਕਿ ਜੇ ਤੂੰ ਭੋਗ ਵਾਲੇ ਦਿਨ ਸਾਡੇ ਨਾਲ ਪਿੰਡ ਚਲੀ ਜਾਵੇਂ ਤਾਂ ਆਪਾਂ ਤੇਰੀ ਜ਼ਿੰਦਗੀ ਦਾ ਕੀ ਹੱਲ ਕੱਢੀਏ, ਸੋਚ ਲਵਾਂਗੇ। ਐਨਾ ਸੁਣ ਪੰਮੀ ਆਪਦੇ ਮਾਪਿਆਂ ਨੂੰ ਟੁੱਟ ਕੇ ਪੈ ਗਈ। ਇੱਕ ਮੈਂ ਇੱਕ ਮਰਦ ਹਾਂ, ਕੀ ਹੋਇਆ ਜਗਰੂਪ ਨਹੀਂ ਰਿਹਾ? ਮੈਂ ਆਪਦੇ ਮਾਪੇ ਨਹੀਂ ਜਾਣਾ। ਮੈਂ ਆਪਦੇ ਪੁੱਤ ਕੋਲ ਇਸੇ ਘਰ ਰਹੂੰਗੀ। ਜਗਰੂਪ ਮੇਰੀ ਰੂਹ ਦਾ ਹਾਣੀ ਸੀ। ਜੇ ਮੇਰੇ ਪੁੱਤ ਦਾ ਪਿਓ ਮਰ ਗਿਆ, ਹੁਣ ਮਾਂ ਵੀ ਮਰ ਜਾਵੇ, ਤੁਸੀਂ ਸੋਚਦੇ ਹੋ ਕੀ ਤੁਸੀਂ ਆਪਦੇ ਘਰੇ ਮੈਨੂੰ ਤੇ ਮੇਰੇ ਪੁੱਤ ਨੂੰ ਸਾਰੀ ਉਮਰ ਰੱਖ ਲਵੋਗੇ? ਤੁਸੀਂ ਸਾਲ ਮੈਨੂੰ ਘਰੇ ਰੱਖ ਅਗਾਂਹ ਵਿਆਹ ਦਿਓਗੇ, ਮੇਰਾ ਪੁੱਤ ਅਨਾਥ ਹੋ ਜੂ। ਮੈਂ ਇਹ ਨਹੀਂ ਕਰ ਸਕਦੀ। ਮੈਂ ਇੱਕ ਮਾਂ ਵੀ ਹਾਂ, ਇੱਥੇ ਹੀ ਰਹਾਂਗੀ। ਤੁਹਾਨੂੰ ਮੈਂ ਕੋਈ ਉਲਾਂਭਾ ਨਹੀਂ ਆਉਣ ਦਿੰਦੀ, ਕਹਿ ਉੱਚੀ ਉੱਚੀ ਰੋਣ ਲੱਗੀ। ਜ਼ਰੂਰੀ ਨਹੀਂ ਹੁੰਦਾ ਔਰਤਾਂ ਸਰੀਰਾਂ ਨਾਲ ਹੀ ਵਸਦੀਆਂ ਹਨ, ਕਈ ਰੂਹਾਂ ਨਾਲ ਵੀ ਵਸ ਜਾਂਦੀਆਂ ਹਨ। ਅਣਖ ਇਰਾਦਾ ਦ੍ਰਿੜ ਚਾਹੀਦਾ। ਜਗਰੂਪ ਦਾ ਭੋਗ ਪਿਆ ਤਾਂ ਪੰਮੀ ਆਪਣੇ ਮੁੰਡੇ ਦੀ ਪਰਵਾਹ ਕਰਨ ਲੱਗੀ। ਖੁਦ ਨੂੰ ਸੰਭਾਲਦੀ ਉਸ ਮਾਸੂਮ ਜਿੰਦ ਲਈ ਫਰਜ਼ ਮੂਹਰੇ ਰੱਖ ਕੰਮਕਾਰ ਕਰਦੀ ਸਹੁਰੇ ਘਰ ਰਹਿਣ ਲੱਗੀ। ਇੱਕ ਦਿਨ ਜਗਰੂਪ ਦਾ ਮਾਮਾ ਆਇਆ ਤਾਂ ਆਪਦੀ ਭੈਣ ਨੂੰ ਕਹਿਣ ਲੱਗਾ, ਕਿਉਂ ਨਾ ਭੈਣੇ ਆਪਾਂ ਪੰਮੀ ਨੂੰ ਜਗਰੂਪ ਦੇ ਵੱਡੇ ਭਰਾ ਦੇ ਘਰੇ ਬਿਠਾ ਦੇਈਏ।
ਇਹ ਦਰਾਣੀ ਜਠਾਣੀ ਰਲ ਕੇ ਕੱਟ ਲੈਣਗੀਆਂ, ਤੁਸੀਂ ਕਿਹੜਾ ਬਹਿ ਰਹਿਣਾ ਸਦਾ, ਪੰਮੀ ਦਾ ਰੰਡੇਪਾ ਕੱਟਿਆ ਜਾਵੇਗਾ। ਜਿਉਂ ਹੀ ਇਹ ਗੱਲ ਪੰਮੀ ਦੀ ਜਠਾਣੀ ਨੇ ਸੁਣੀ ਤਾਂ ਅੱਗ ਬਬੂਲਾ ਹੋਈ ਕਹਿਣ ਲੱਗੀ, ਸੁਣ ਮਾਮਾ, ਇੰਜ ਕਿਵੇਂ ਹੋਜੂ? ਖਸਮ ਪੰਮੀ ਦਾ ਨਹੀਂ ਮਰਿਆ, ਫਿਰ ਤਾਂ ਮੇਰਾ ਮਰਿਆ ਹੋਇਆ। ਰੰਡੀ ਨੂੰ ਮੈਂ ਕੀ ਕਰਾਂ ਹੁਣ? ਲੱਗੀ ਮੇਰਾ ਬੰਦਾ ਖਾਣ। ਪੁੱਠੇ ਪੈਰਾਂ ਵਾਲੀ ਨੇ ਆਪਦਾ ਬੰਦਾ ਖਾ ਲਿਆ, ਹੁਣ ਮੇਰੇ ਤੇ ਅੱਖ ਰੱਖ ਲਈ। ਕਾਲਜਾ ਚੀਰਦੇ ਜਠਾਣੀ ਦੇ ਬੋਲ ਪੰਮੀ ਨੂੰ ਲਹੂ ਲੁਹਾਨ ਕਰ ਗਏ। ਰੱਬ ਦੀ ਮਾਰੀ ਪੰਮੀ ਜ਼ਿੰਦਗੀ ਦੇ ਬਣੇ ਹਾਲਾਤਾਂ ਕਰਕੇ ਸਾਰੀ ਰਾਤ ਰੋਂਦੀ ਰਹੀ। ਕਦੇ ਮੁੰਡੇ ਨੂੰ ਚੁੱਕ ਛਾਤੀ ਨਾਲ ਲਾਉਂਦੀ ਤੇ ਕਦੇ ਜਗਰੂਪ ਨਾਲ ਖਿਆਲਾਂ ਵਿੱਚ ਗੱਲਾਂ ਕਰਨ ਲੱਗ ਜਾਂਦੀ। ਜ਼ਿੰਦਗੀ ਦੇ ਮੂਹਰੇ ਬਹੁਤ ਵੱਡੇ ਵੱਡੇ ਦੁੱਖਾਂ ਦੇ ਪਹਾੜ ਦਾ ਸਫ਼ਰ ਨਜ਼ਰ ਆਉਣ ਲੱਗਾ। ਅੰਦਰੂਨੀ ਚਿੰਤਾਵਾਂ ਝੋਰੇ ਚਿਹਰੇ ਦਾ ਰੂਪ ਖੋਹ ਲੈਂਦੇ ਹਨ। ਪੰਮੀ ਟੁੱਟਦੀ, ਸੰਭਾਲਦੀ ਅਤੇ ਫਿਰ ਉਸੇ ਔਖੇ ਪੈੜੇ ਪੈ ਜਾਂਦੀ। ਪੰਮੀ ਆਪਦੇ ਸੱਸ ਸਹੁਰੇ ਨੂੰ ਸੰਭਾਲਦੀ, ਕੰਮ ਕਰਦੀ, ਪਰ ਜਠਾਣੀ ਪੰਮੀ ਅਤੇ ਆਪਦੇ ਘਰ ਵਾਲੇ ਉੱਤੇ ਪੂਰੀ ਨਿਗਾਹ ਰੱਖਦੀ। ਕਦੇ ਪੰਮੀ ਨੂੰ ਬੁਲਾਉਣਾ ਨਾ ਦੇ ਬੁਲਾਉਣ ਨਾ ਦਿੰਦੀ। ਜੇ ਕਿਤੇ ਪੰਮੀ ਗੂੜ੍ਹੇ ਰੰਗ ਦਾ ਸੂਟ ਪਾ ਲੈਂਦੀ ਤਾਂ ਆਂਢ ਗੁਆਂਢ ਨਾਲ ਝੱਟ ਗੱਲਾਂ ਕਰਨ ਲੱਗ ਜਾਂਦੀ, ਭੈਣੇ ਰੰਡੀ ਐ, ਸ਼ਰਮ ਨਹੀਂ ਕਰਦੀ ਭੋਰਾ ਵੀ, ਸਿਰੋਂ ਨੰਗੀ ਕਿਵੇਂ ਬਾਣਾ ਪਾ ਪਾ ਨਿਕਲਦੀ ਐ। ਇੱਕ ਦਿਨ ਪੰਮੀ ਦਾ ਮੁੰਡਾ ਬਿਮਾਰ ਹੋ ਗਿਆ ਤਾਂ ਉਹ ਆਪਦੇ ਸਹੁਰੇ ਨਾਲ ਜਾ ਕੇ ਮੁੰਡੇ ਦੀ ਦਵਾਈ ਲੈ ਆਈ ਤਾਂ ਸੱਸ ਝੱਟ ਪੰਮੀ ਦੇ ਦੁਆਲੇ ਹੋ ਗਈ। ਅਖੇ ਪੰਮੀਏ, ਭਾਈ ਸ਼ਹਿਰ ਬਾਜ਼ਾਰ ਆਪਦੇ ਸਹੁਰੇ ਨਾਲ ਨਾ ਮੁੜ ਕੇ ਜਾਈਂ, ਐਵੇਂ ਲੋਕ ਗੱਲਾਂ ਕਰਨਗੇ, ਬਈ ਸਹੁਰੇ ਨਾਲ ਤੁਰੀ ਫਿਰਦੀ ਐ ਰੰਡੀ ਤੀਵੀਂ। ਸੱਸ ਦੇ ਅੱਗ ਵਾਂਗ ਲੂੰਹਦੇ ਬੋਲ ਪੰਮੀ ਦਾ ਫਟਿਆ ਕਲੇਜਾ, ਪਰ ਬੇਵਸੀ ਲਾਚਾਰੀ ਕਰਕੇ ਸਭ ਸਹਿਣ ਕਰਨ ਨੂੰ ਮਜਬੂਰ ਕਰ ਗਿਆ। ਜਦੋਂ ਕਦੇ ਪੰਮੀ ਦੇ ਸਹੁਰੇ ਘਰ ਕੋਈ ਪ੍ਰਾਹੁਣਾ ਆ ਜਾਂਦਾ ਤਾਂ ਪੰਮੀ ਦੀ ਸੱਸ ਪੰਮੀ ਦੇ ਮਗਰ-ਮਗਰ ਤੁਰੀ ਫਿਰਦੀ। ਪੰਮੀ ਨੂੰ ਇਹ ਗੱਲਾਂ ਬਹੁਤ ਭੈੜੀਆਂ ਲੱਗਦੀਆਂ ਸਨ, ਪਰ ਉਸ ਨੂੰ ਸਿਰ ਦਾ ਸਾਈਂ ਨਾ ਹੋਣ ਕਰਕੇ ਸਹਿਣੀਆਂ ਸਹਿਣ ਕਰਨੀਆਂ ਪੈਂਦੀਆਂ ਸਨ। ਜਦੋਂ ਕਦੇ ਪੰਮੀ ਅਜਿਹੀਆਂ ਗੱਲਾਂ ਤੋਂ ਵਰਜਿਤ ਕਰਦੀ ਤਾਂ ਘਰੇ ਮਨਾਂ ਮੂੰਹੀਂ ਕਲੇਸ਼ ਪੈ ਜਾਂਦਾ। ਤਾਨੇ ਮਿਹਣਿਆਂ ਤੇ ਤੀਰ ਪੰਮੀ ਨੂੰ ਛੰਨੀ ਕਰ ਦਿੰਦੇ। ਪਰ ਸਾਂਝਾ ਹੋਣ ਕਰਕੇ ਸਾਰੇ ਇਕੱਠੇ ਬਹਿ ਚਾਹ ਪੀਂਦੇ ਤਾਂ ਪੰਮੀ ਦੀ ਸੱਸ ਪੰਮੀ ਦੇ ਮੂੰਹ ਵੱਲ ਵੇਖਦੀ ਰਹਿੰਦੀ ਕਿ ਪੰਮੀ ਦਾ ਧਿਆਨ ਜੇਠ ਵੱਲ ਜਾਂਦਾ ਹੈ ਜਾਂ ਸਹੁਰੇ ਵੱਲ ਦੇਖ ਰਹੀ ਹੈ। ਪੰਮੀ ਨੇ ਆਖਿਰ ਸਭ ਕੁਝ ਭਾਂਪਦਿਆਂ ਪਰਿਵਾਰ ਵਿੱਚ ਬਹਿਣਾ ਛੱਡ ਦਿੱਤਾ। ਜਦੋਂ ਕੋਈ ਪੰਮੀ ਦੇ ਚੁੱਪ ਰਹਿਣ ਦੀ ਵਜ੍ਹਾ ਪੁੱਛਦਾ ਤਾਂ ਜਠਾਣੀ ਅਤੇ ਸੱਸ ਇਕੱਲਤਾਖੋਰੀ ਚੰਦਰੀ ਕੁਲੈਹਣੀ ਦੱਸਦੀਆਂ, ਆਪਣੇ ਕੀਤਿਆਂ ਤੇ ਪਰਦੇ ਪਾ ਲੈਂਦੀਆਂ। ਜਦੋਂ ਜਗਰੂਪ ਦੀ ਭੂਆ ਮਿਲਣ ਆਈ ਤਾਂ ਪੰਮੀ ਨਾਲ ਗੱਲਾਂ ਬਾਤਾਂ ਕਰਦੀ ਰਹੀ। ਜਦੋਂ ਪੰਮੀ ਆਪਦੇ ਕਮਰੇ ਵਿੱਚ ਚਲੀ ਗਈ ਤਾਂ ਭੂਆ ਪੰਮੀ ਦੀ ਸੱਸ ਨਾਲ ਗੱਲਾਂ ਕਰਦੀ ਕਹਿ ਰਹੀ ਸੀ, ਭਾਬੀ ਧਿਆਨ ਰੱਖਿਆ ਕਰੋ, ਜਦੋਂ ਤੀਵੀਆਂ ਰੰਡੀਆਂ ਹੋ ਜਾਂਦੀਆਂ ਹਨ ਫਿਰ ਉਹ ਦੂਜੇ ਬੰਦਿਆਂ ਨੂੰ ਖਸਮ ਬਣਾ ਲੈਂਦੀਆਂ ਹਨ। ਤੂੰ ਹੀ ਭਾਬੀ ਆਪਦੇ ਵੱਡੇ ਪੁੱਤ ਤੇ ਬਾਈ ਨੂੰ ਰੋਟੀ ਫੜਾਇਆ ਕਰ। ਕੀ ਪਤਾ ਹੁੰਦਾ ਇਹਨਾਂ ਰੰਡੀਆਂ ਨੇ ਕਿਹਦਾ ਮੂੰਹ ਕਾਲਾ ਕਰ ਦੇਣਾ ਹੁੰਦਾ ਆਪਦੀ ਅੱਗ ਬੁਝਾਉਣ ਲਈ। ਨਾਲੇ ਸੱਚ ਭਾਬੀ, ਤੇਰਾ ਪੋਤਾ ਵੱਡੇ ਦਾ ਵੱਡੇ ਦਾ ਮੁੰਡਾ ਸੁੱਖ ਨਾਲ ਜਵਾਨ ਹੈ।
ਉੱਨੀਵੇਂ ਵਰ੍ਹੇ 'ਚ ਹੋ ਗਿਆ ਆਪਣਾ ਕਰਮ ਪੁੱਤ ਨੂੰ ਵੀ ਇਸ ਰੰਡੀ ਤੋਂ ਬਚਾ ਕੇ ਰੱਖਿਓ। ਬਥੇਰੀਆਂ ਚਾਚੀਆਂ ਨੇ ਜਵਾਨ ਮੁੰਡੇ ਵੱਸ 'ਚ ਕੀਤੇ ਹੁੰਦੇ ਆ। ਪੂਰਨ ਭਗਤ ਨੂੰ ਵੀ ਤਾਂ ਮਰਵਾ ਹੀ ਦਿੱਤਾ ਸੀ ਰਾਜੇ ਸਾਲਵਾਂ ਦੀ ਰਾਣੀ ਨੇ। ਮੈਨੂੰ ਤਾਂ ਭਾਬੀ ਬਲਾਈਂ ਡਰ ਲੱਗਦਾ, ਕਿਤੇ ਇਹ ਰੰਡੀ ਕੋਈ ਨਵਾਂ ਚੰਦ ਨਾ ਚੜ੍ਹਾ ਦੇਵੇ। ਪੰਮੀ ਆਪਦੇ ਕਮਰੇ ਵਿੱਚ ਪਈ ਭੂਆ ਦੇ ਦੋਗਲੇ ਚਿਹਰੇ ਹੇਠ ਛੁਪੇ ਸੱਚ ਨੂੰ ਸੁਣ ਰਹੀ ਸੀ। ਭਲਾ ਇਕਲੌਤਾ ਇਕੱਲਤਾ ਦਾ ਬੋਝ ਅਤੇ ਜ਼ਿੰਦਗੀ ਵਿੱਚ ਪਿਆ ਹਨੇਰਾ ਨੀਂਦਾਂ ਕਿੱਥੇ ਆਉਣ ਦਿੰਦਾ। ਉੱਤੋਂ ਜ਼ਮਾਨੇ ਦੀ ਘਟੀਆ ਮਾਨਸਿਕਤਾ ਹਮਦਰਦੀ ਕਰਨ ਦੀ ਬਜਾਏ ਨਫ਼ਰਤ ਕਿਵੇਂ ਉਗਲਦੀ ਹੈ, ਅਕਸਰ ਪੰਮੀ ਸੋਚਦੀ। ਜ਼ਿੰਦਗੀ ਦੇ ਵਿਹੜੇ ਹਾਲਾਤ ਵਿਗੜੇ ਹਾਲਾਤਾਂ ਦਾ ਜੋੜ ਘਟਾਓ ਕਰਦਿਆਂ ਰਾਤਾਂ ਵੀ ਪਹਾੜਾਂ ਜਿੱਡੀਆਂ ਹੋ ਗਈਆਂ ਸਨ। ਸਰਦੀਆਂ ਦੇ ਦਿਨ ਆ ਗਏ। ਜਗਰੂਪ ਮਰੇ ਨੂੰ ਵੀ ਚਾਰ ਮਹੀਨੇ ਹੋ ਗਏ ਸਨ। ਪੰਮੀ ਆਪਦੇ ਮੁੰਡੇ ਨੂੰ ਲੈ ਕੇ ਆਪਦੇ ਕਮਰੇ ਵਿੱਚ ਸੌਂ ਜਾਂਦੀ। ਹੁਣ ਮੁੰਡਾ ਹੀ ਉਸਦਾ ਜਹਾਨ ਸੀ ਅਤੇ ਉਸ ਲਈ ਹੀ ਉਹ ਜਿਉਂਦੀ ਜਿਉਣਾ ਚਾਹੁੰਦੀ ਸੀ। ਪੰਮੀ ਦੇ ਸੱਸ ਸਹੁਰਾ ਪੰਮੀ ਦੇ ਕਮਰੇ ਦੇ ਮੂਹਰੇ ਮੰਜੇ ਡਾਹ ਕੇ ਸੌਂਦੇ, ਪੂਰੀ ਰਾਖੀ ਕਰਦੇ। ਇੱਕ ਦਿਨ ਪੰਮੀ ਰਾਤ ਨੂੰ ਬਾਥਰੂਮ ਜਾਣ ਲਈ ਉੱਠੀ ਤਾਂ ਅਚਾਨਕ ਪੰਮੀ ਦੀ ਸੱਸ ਦੀ ਅੱਖ ਖੁੱਲ੍ਹ ਗਈ। ਤ੍ਰਿਪ ਕੇ ਉੱਠੀ ਤੇ ਦੇਖਿਆ ਪੰਮੀ ਆਪਦੇ ਬੈੱਡ ਤੇ ਨਹੀਂ ਸੀ, ਤਾਂ ਸੱਸ ਰੌਲਾ ਪਾਉਣ ਲੱਗੀ, ਵੇ ਜਗਰੂਪ ਦੇ ਬਾਪੂ, ਵੇ ਪੰਮੀ ਨਹੀਂ ਦੀਂਹਦੀ, ਉੱਠ ਵੇ ਵੇਖੀਏ। ਪੰਮੀ ਨੇ ਬਾਥਰੂਮ ਮੂਹਰੇ ਸਾਰਾ ਟੱਬਰ ਇਕੱਠਾ ਹੋਇਆ ਖੜ੍ਹਾ ਵੇਖਿਆ ਤਾਂ ਪੰਮੀ ਬਹੁਤ ਦੁਖੀ ਹੋਈ। ਜਦੋਂ ਪੰਮੀ ਨੇ ਇਕੱਠਾ ਹੋਣ ਦਾ ਕਾਰਨ ਪੁੱਛਿਆ ਤਾਂ ਸੱਸ ਕਹਿਣ ਲੱਗੀ, ਹਾਏ ਨੀ ਕੁੜੀਏ, ਮੈਂ ਤਾਂ ਸੋਚਿਆ ਚੰਦਰੀ ਕਰ ਗਈ ਮੂੰਹ ਕਾਲਾ ਸਾਡਾ, ਭੱਜ ਗਈ ਕਿਸੇ ਗੈਰ ਨਾਲ। ਇਕੱਲੀ ਨਾ ਰਾਤੇ ਬਰਾਤੇ ਉੱਠਿਆ ਕਰ। ਜੇ ਰਾਤ ਨੂੰ ਤੂੰ ਬਾਥਰੂਮ ਜਾਣਾ ਹੋਵੇ ਤਾਂ ਸਾਨੂੰ ਨਾਲ ਲੈ ਕੇ ਜਾਇਆ ਕਰ। ਪੰਮੀ ਸਮਝ ਗਈ ਸੀ ਕਿ ਇਹਨਾਂ ਗੰਦੇ ਦਿਮਾਗਾਂ ਵਿੱਚ ਕੂੜਾ ਭਰਿਆ ਪਿਆ ਹੈ। ਉਹ ਇਸ ਕਰਕੇ ਪੰਮੀ ਦੀਆਂ ਗਤੀਆਂ ਵਿਧੀਆਂ ਤੇ ਨਜ਼ਰ ਰੱਖਦੇ ਹਨ। ਪੰਮੀ ਨੂੰ ਉਸਦਾ ਭਰਾ ਇੱਕ ਦਿਨ ਲੈਣ ਆ ਗਿਆ। ਪੰਮੀ ਸੱਸ ਦੀ ਇੱਜ਼ਤ ਇਜਾਜ਼ਤ ਲੈ ਕੇ ਚਲੀ ਗਈ। ਮਾਂ ਨਾਲ ਦੁੱਖ ਸੁੱਖ ਸਾਂਝੇ ਕੀਤੇ। ਤਬਾਹਕੁੰਨ ਜ਼ਿੰਦਗੀ ਚਿਹਰੇ ਤੇ ਹਾਸੇ ਨਹੀਂ, ਹਮੇਸ਼ਾ ਵਹਿੰਦੇ ਨੀਰ ਹੀ ਰੱਖਦੀ ਹੈ। ਮਾਂ ਨਾਲ ਗੱਲਾਂ ਕਰਦਿਆਂ ਪੰਮੀ ਰੋ ਪਈ। ਭਤੀਜੇ ਦਾ ਅਗਲਾ ਦਿਨ ਜਨਮ ਦਿਨ ਸੀ। ਜਦੋਂ ਕੇਕ ਕੱਟਿਆ ਤਾਂ ਪੰਮੀ ਦੀ ਭਰਜਾਈ ਨੇ ਰੌਲਾ ਪਾ ਲਿਆ ਕਿ ਮੇਰੇ ਪੁੱਤ ਦੇ ਜਨਮ ਦਿਨ ਉੱਤੇ ਇਸ ਕੁਲੈਹਣੀ ਨੇ ਮੂੰਹ ਜੂਠਾ ਜੁਠਾ ਕੇ ਬਦਸ਼ਗਨੀ ਕਰ ਦਿੱਤੀ। ਜਦੋਂ ਵੀ ਘਰੇ ਆਈ ਹੈ, ਰੋਣਾ ਪਾਈ ਬੈਠੀ ਹੈ। ਪੰਮੀ ਸਭ ਕੁਝ ਮਨ ਵਿੱਚ ਸਮਾ ਕੇ ਸਹੁਰੇ ਘਰ ਪਰਤ ਆਈ। ਪੰਮੀ ਦੇ ਭਰਾ ਨੇ ਪੰਮੀ ਨੂੰ ਫੋਨ ਲੈ ਦਿੱਤਾ। ਉਸ ਦੀ ਸੱਸ ਨੇ ਉਸਦਾ ਫੋਨ ਖੋਹ ਲਿਆ ਕਿ ਤੇਰਾ ਕੀ ਭਰੋਸਾ, ਤੂੰ ਫੋਨ ਤੇ ਬਾਹਰ ਸੰਬੰਧ ਬਣਾ ਲਵੇਂ, ਸਾਡੀ ਇੱਜ਼ਤ ਨਿਲਾਮ ਕਰ ਦੇਵੇਂ ਰੰਡੀਏ। ਪੰਮੀ ਘਰ ਵਿੱਚ ਰਹਿੰਦੀ ਕਦੇ ਵੀ ਮਾੜੇ ਖਿਆਲ ਉਸਦੇ ਮਨ ਵਿੱਚ ਨਹੀਂ ਆਉਂਦੇ ਸਨ। ਮਨ ਸਾਧ ਲਿਆ ਸੀ, ਪਰ ਚੁਫੇਰੇ ਦੀਆਂ ਘਟੀਆ ਔਰਤਾਂ ਉਸ ਨੂੰ ਬਹੁਤ ਗੁਨਾਹਗਾਰ ਸਮਝਦੀਆਂ ਸਨ, ਜਿਵੇਂ ਰੱਬ ਦੀ ਕੀਤੀ ਨੂੰ ਭੁੱਲ ਗਈਆਂ ਹੋਣ ਅਤੇ ਪੰਮੀ ਨੇ ਖੋਟੀ ਕਿਸਮਤ ਆਪ ਲਿਖਾਈ ਹੋਵੇ ਜਾਂ ਜਗਰੂਪ ਨੂੰ ਪੰਮੀ ਨੇ ਮਾਰਿਆ ਹੋਵੇ।
ਜੇ ਕਿਤੇ ਕੋਈ ਵਿਆਹ ਸ਼ਾਦੀ, ਸ਼ਗਨ ਵਿਹਾਰ ਹੁੰਦੇ ਤਾਂ ਪੰਮੀ ਨੂੰ ਪਹਿਲਾਂ ਹੀ ਤਾੜਨਾ ਕੀਤੀ ਜਾਂਦੀ ਕਿ ਤੂੰ ਰਸਮਾਂ ਕਰਦੇ ਸਮੇਂ ਪਿੱਛੇ ਰਹਿਣਾ ਹੈ। ਵਿਆਹ ਵਾਲੇ ਜੋੜੇ ਦੇ ਮੱਥੇ ਨਹੀਂ ਲੱਗਣਾ, ਕਿਉਂਕਿ ਤੇਰਾ ਸਿਰ ਨੰਗਾ ਹੈ, ਤੂੰ ਰੰਡੀ ਹੈ। ਹੁਣ ਤੂੰ ਸ਼ਗਨ ਨਹੀਂ ਕਰ ਸਕਦੀ, ਤੂੰ ਬਦਸ਼ਗਨੀ ਔਰਤ ਹੈ। ਬੱਚਾ ਵੱਡਾ ਹੁੰਦਾ ਗਿਆ, ਸਕੂਲ ਪੜ੍ਹਨ ਲਾਇਆ। ਪੰਮੀ ਉਸ ਨੂੰ ਪੜ੍ਹਾਉਂਦੀ, ਉਸ ਦਾ ਖਿਆਲ ਰੱਖਦੀ, ਰੱਬ ਦਾ ਨਾਂ ਲੈਂਦੀ। ਪੁੱਤ ਵਿੱਚੋਂ ਜਗਰੂਪ ਦੇ ਚਿਹਰੇ ਦੀ ਨੁਹਾਰ ਨੂੰ ਤੱਕਦੀ। ਅੰਦਰੋਂ ਟੁੱਟੀ, ਬਾਹਰੋਂ ਖਾਮੋਸ਼, ਔਕੜਾਂ ਭਰੇ ਸਫ਼ਰ ਤੇ ਤੁਰੀ। ਤੁਰਦੀ ਅਕਸਰ ਗੁਣਗੁਣਾਉਂਦੀ, ਜੇ ਹੁੰਦੀ ਕਿਧਰੇ ਬਸਤੀ ਰੱਬਾ ਮਾਰੀਆਂ ਰੰਡੀਆਂ ਦੀ, ਤਾਂ ਜਾ ਬਹਿੰਦੀ ਉੱਥੇ ਮੈਂ ਆਪਦੇ ਪੁੱਤ ਨਾਲ। ਬੇਫ਼ਿਕਰੀਆਂ ਵਸ ਲੈਂਦੀ ਇਸ ਇਹ ਖਸਮਾਂ ਵਾਲੀਆਂ। ਪੰਮੀ ਦਾ ਨਾਮ ਹੁਣ ਰੰਡੀ ਪੱਕ ਗਿਆ ਸੀ। ਆਂਢ-ਗੁਆਂਢ, ਨੇੜੇ ਗਲੀਆਂ ਵਾਲੇ ਰਿਸ਼ਤੇਦਾਰ ਸਾਰੇ ਪੰਮੀ ਉੱਤੇ ਬਾਜ਼ ਵਾਲੀ ਅੱਖ ਲਾਈ ਰੱਖਦੇ ਸਨ। ਕਿੱਥੇ ਜਾਂਦੀ ਹੈ, ਕਿਹਦੇ ਨਾਲ ਗੱਲ ਕਰਦੀ ਹੈ। ਬਹੁਤੇ ਮਰਦ ਉਸ ਦੀ ਇਕੱਲਤਾ ਲਈ ਲਾਚਾਰੀਆਂ ਨਿਗਾਹ ਨਾਲ ਵੀ ਦੇਖਦੇ ਸਨ। ਪੰਮੀ ਮਨ ਹੀ ਮਨ ਬਹੁਤ ਦੁਖੀ ਹੁੰਦੀ ਅਤੇ ਸੋਚਦੀ, ਇਹ ਲੋਕ ਕਿੰਨੇ ਵਿਹਲੇ ਪਾਗਲ ਹਨ। ਕਿਵੇਂ ਮੇਰਾ ਜਿਉਣਾ ਹਰਾਮ ਕੀਤਾ ਹੈ। ਕਿਉਂ ਸਾਰਾ ਦਿਨ ਮੈਨੂੰ ਹੀ ਵਾਚਦੇ ਰਹਿੰਦੇ ਹਨ? ਕੀ ਔਰਤਾਂ ਦੀ ਮਰਦ ਤੋਂ ਬਿਨਾਂ ਕੋਈ ਔਕਾਤ ਨਹੀਂ? ਕੀ ਉਹ ਗੂੜ੍ਹੇ ਸੂਟ ਨਹੀਂ ਪਾ ਸਕਦੀ? ਇਹ ਗੂੜ੍ਹੇ ਰੰਗ ਸੁਹਾਗਣਾਂ ਲਈ ਹੀ ਬਣੇ ਹਨ। ਇੱਕ ਦਿਨ ਪੰਮੀ ਦੇ ਸੁਪਨੇ ਵਿੱਚ ਜਗਰੂਪ ਆਇਆ ਤੇ ਹੰਝੂ ਪੂੰਝਦਾ ਕਹਿਣ ਲੱਗਾ, ਪੰਮੀਏ, ਕਾਹਤੋਂ ਰੋਂਦੀ ਰਹਿੰਦੀ ਏਂ? ਮੈਂ ਕਿਹੜਾ ਦੂਰ ਗਿਆ ਕਿਤੇ, ਮੇਰੀ ਰੂਹ ਤਾਂ ਤੇਰੇ ਵਿੱਚ ਹੀ ਵਸਦੀ ਏ। ਮਰਦ ਬਣ ਮਰਦ। ਵੇਖ ਤੂੰ ਹਾਲ ਕੀ ਹਾਲ ਬਣਾ ਲਿਆ ਰੋ ਰੋ ਕੇ ਆਪਦਾ। ਤੇ ਪੰਮੀ ਕਹਿਣ ਲੱਗੀ, ਰੂਪ, ਮੈਂ ਤਾਂ ਮਰਦ ਹੀ ਬਣ ਕੇ ਜਿਉਂਦੀ ਹਾਂ। ਤੈਨੂੰ ਸੰਗ ਸਮਝਦੀ ਹਾਂ, ਪੁੱਤ ਪਾਲਦੀ ਹਾਂ, ਪਰ ਕਿੱਥੇ ਜਿਉਣ ਦਿੰਦੀਆਂ ਨੇ ਇਹ ਖਸਮਾਂ ਵਾਲੀਆਂ।